ਜਾਂਦਾ ਦਿਨੋਂ ਦਿਨ, ਫੁਰਨੇ ਲੈਂਦਾ, ਫਿਕਰਾਂ ਕਰਦਾ। ਹੁਣ ਫੁਰਨੇ ਫਿਕਰਾਂ ਉਹਨਾਂ ਨੇ ਕਰਨੀਆਂ ਸੀ, ਕਿਉਂਕਿ ਪੰਜਾਂ ਦੂਤਾਂ ਨੂੰ ਕਿਹਾ ਸੀਗਾ ਕਿ ਮਨ ਨੂੰ ਤੁਸੀਂ ਪਾਲਣਾ ਹੈ, ਇਹਨੂੰ ਇੱਥੇ ਸੰਸਾਰ ਦੇ ਵਿੱਚ ਸਾਰੇ ਜਿੰਨਾ ਵੀ ਇਹਦਾ ਖਜ਼ਾਨਾ ਇਹਨੂੰ ਪੂਰਾ ਕਰਕੇ ਦੇਣਾ। ਹੁਣ ਮਨ ਨੂੰ ਤਾਂ ਲਾਤਾ ਫੁਰਨਿਆਂ ਦੇ ਧਿਆਨੇ, ਆਪ ਅੰਮ੍ਰਿਤ ਪੀਣ ਲੱਗ ਗਏ, ਮਨ ਫਿਕਰਾਂ ਕਰਦਾ ਤੇ ਪੰਜ ਜਿਹੜੇ ਆ ਉਹ ਆਨੰਦ ਲੈਂਦੇ ਆ, ਉਲਟ ਹੋ ਗਈ ਖੇਡ। ਹੁਣ ਜਦੋਂ ਆਪਾਂ ਸਿਮਰਨ ਕਰਦੇ ਆ, ਉਹਨਾਂ ਨੂੰ ਭਾਜੜ ਪੈ ਜਾਂਦੀ ਹੈ ਵੀ ਜੇ ਸਿਮਰਨ ਕਰੇਗਾ, ਅੰਮ੍ਰਿਤ ਰਸ ਇਹ ਪੀਏਗਾ ਤੇ ਕੰਮ ਸਾਨੂੰ ਕਰਨਾ ਪਏਗਾ, ਬੈਠੇ ਨੂੰ ਖਵਾਉਣਾ ਪਏਗਾ। ਹੁਣ ਤਾਂ ਇਹ ਭੱਜਿਆ ਫਿਰਦਾ, ਦਿਨ ਰਾਤ ਭੱਜਿਆ ਫਿਰਦਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੇ ਆਪ ਫੁਰਨੇ ਲਈ ਜਾਂਦਾ, ਕੰਮ ਕਰਦਾ, ਮੈਂ ਦੁਕਾਨ ਤੇ ਜਾਣਾ, ਮੈਂ ਖੇਤੀ ਕਰਨੀ ਆ, ਮੈਂ ਬਿਜ਼ਨਸ ਕਰਨਾ, ਭੱਜਿਆ ਫਿਰਦਾ। ਤੇ ਜੇ ਇਹ ਸਿਮਰਨ ਕਰਨ ਲੱਗ ਗਿਆ, ਫਿਰ ਘਰ 'ਚ ਬਹਿ ਗਿਆ, ਫਿਰ ਇਹ ਵਿਹਲਾ ਬੈਠੇਗਾ, ਇਹ ਵਿਹਲਾ ਬੈਠੇਗਾ, ਇਹ ਫੁਰਨਿਆਂ ਤੋਂ ਰਹਿਤ ਰਹੇਗਾ ਤੇ ਕੰਮ ਸਾਰਾ ਸਾਨੂੰ ਕਰਨਾ ਪਏਗਾ। ਹੁਣ ਮਹਾਰਾਜ ਸੱਚੇ ਪਾਤਸ਼ਾਹ ਨੇ ਇਹੀ ਕਿਹਾ ਵੀ ਤੁਸੀਂ ਦੇਖੋ, ਤੁਹਾਡੇ ਦੁਸ਼ਮਣ ਕੋਈ ਹੋਰ ਨੇ, ਤੁਸੀਂ ਆਪਸ ਦੇ ਵਿੱਚ ਲੜੀ ਜਾਂਦੇ ਹੋ, ਭਰਾਵਾਂ ਨਾਲ ਲੜਦੇ ਹੋ, ਭੈਣਾਂ ਨਾਲ ਲੜਦੇ ਹੋ, ਸਾਰਿਆਂ ਨੂੰ ਤੁਹਾਨੂੰ ਇਕੱਲੇ ਇਕੱਲੇ ਨੂੰ ਇਹਨਾਂ ਪੰਜਾਂ ਨੇ ਵੱਸ ਕਰਕੇ ਵਿਚਾਰ ਅੰਦਰੋਂ ਇਹ ਦਿੰਦੇ ਆ, ਤੁਹਾਨੂੰ ਵਿਚਾਰ ਦੇ ਦਿੰਦੇ ਆ। ਉਹ ਜਿਵੇਂ ਵਿਚਾਰ ਅੰਦਰੋਂ ਆਇਆ, ਪੰਜਾਂ ਦਾ ਵਿਚਾਰ ਹੁੰਦਾ, ਕ੍ਰੋਧ ਨੇ ਵਿਚਾਰ ਦਿੱਤਾ, ਉਹਨੇ ਬਚਨ ਕਰਤਾ, ਅੱਗੋਂ ਉਹ ਵੀ ਅਗਲਾ ਜੀਵ ਵੀ ਕ੍ਰੋਧ ਵਸ ਹੁੰਦਾ, ਉਹਨੇ ਉਹਨੇ ਕਰਤਾ, ਤੇ ਲੜਿਆ ਕੌਣ? ਕ੍ਰੋਧ ਕ੍ਰੋਧ ਦੋਨੋਂ ਲੜ ਪਏ। ਤੇ ਫਿਰ ਬਾਅਦ ਵਿੱਚ ਜਦੋਂ ਕੋਈ ਗੱਲ ਹੁੰਦੀ ਆ, ਚਾਰ ਬੰਦੇ ਇਕੱਠੇ ਹੁੰਦੇ ਆ, ਉੱਥੇ ਆਮ ਆਪਣੇ ਮੂੰਹੋਂ ਹੀ ਕਹਿ ਦਿੰਦੇ ਆ ਵੀ ਮੈਨੂੰ ਪਤਾ ਨਹੀਂ ਲੱਗਾ ਜੀ ਕ੍ਰੋਧ ਆ ਗਿਆ। ਉਹ ਆਂਹਦਾ ਮੈਨੂੰ ਵੀ ਪਤਾ ਨਹੀਂ ਲੱਗਾ ਕ੍ਰੋਧ ਆ ਗਿਆ, ਤੇ ਲੜ ਗਿਆ ਦੋਨੋਂ ਕ੍ਰੋਧ ਕ੍ਰੋਧ। ਤੇ ਪੰਚਾਇਤ ਕਿਹਦੇ ਤੇ ਹੋ ਗਈ, ਬਦਨਾਮੀ ਕਿਹਦੀ ਹੋਈ? ਮਨ ਦੀ, ਬਈ ਇਹਨੇ ਮਾੜੇ ਬਚਨ ਬੋਲੇ ਜੀ, ਗਾਲਾਂ ਕੱਢੀਆਂ ਇਹਨੇ, ਘਰਦਿਆਂ ਨਾਲ ਲੜਦਾ, ਬੱਚਿਆਂ ਨੂੰ ਕੁੱਟਦਾ। ਇਹਨੂੰ ਕਹਿੰਦੇ ਪੰਜਾਂ ਦੂਤਾਂ ਦੇ ਵੱਸ ਆਇਆ ਹੋਇਆ, ਦੁਸ਼ਮਣ ਪੰਜ ਨੇ, ਲੜਦਾ ਦੂਜਿਆਂ ਨਾਲ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਦੁਸ਼ਮਣ ਸਾਨੂੰ ਦਿਖਾਏ ਆ। ਆਹ ਦੇਖੋ, ਹੁਣ ਤੁਸੀਂ ਸਿਮਰਨ ਕਰਕੇ ਜਦੋਂ ਤੁਹਾਨੂੰ ਸਹਿਜ 'ਚ ਬਿਠਾਈਦਾ, ਤੁਹਾਡੇ ਦੁਸ਼ਮਣ ਉਸੇ ਟਾਈਮ ਤੁਹਾਡੇ ਕੋਲ ਆ ਜਾਂਦੇ ਆ ਜਿਨ੍ਹਾਂ ਨੇ ਤੁਹਾਨੂੰ ਵੱਸ ਕੀਤਾ ਹੋਇਆ। ਜੇ ਤੁਸੀਂ ਇਹਨਾਂ ਦੇ ਵੱਸ ਨਾ ਹੋਵੋ, ਪੰਜਾਂ ਦੂਤਾਂ ਦੇ ਵੱਸ ਨਾ ਹੋਵੋ, ਸਹਿਜ ਵਿੱਚ ਬੈਠੇ ਰਹੋ, ਕੋਈ ਰੋਕ ਟੋਕ ਨਹੀਂ, ਕਿਉਂਕਿ ਤੁਸੀਂ ਤਾਂ ਇਹੀ ਧਾਰ ਕੇ ਬੈਠੇ ਹੋ ਵੀ ਸਹਿਜ 'ਚ ਬੈਠਣਾ, ਸ਼ਬਦ ਸੁਣਨਾ, ਤੁਸੀਂ ਤਾਂ ਇਹੀ ਧਾਰਿਆ ਹੋਇਆ ਨਾ। ਮਨ ਤਾਂ ਇੱਥੇ ਤਾਂ ਆਇਆ ਬੈਠਾ ਵੀ ਮੈਨੂੰ ਬਚਾਓ ਜੀ, ਹੁਣ ਮੈਂ ਤਾਂ ਸ਼ਬਦ ਵਿੱਚ ਬੈਠਣਾ, ਮੈਂ ਆਨੰਦ ਲੈਣਾ, ਤੁਸੀਂ ਤਾਂ ਇਹੀ ਧਾਰ ਕੇ ਬੈਠੇ ਹੋ। ਪਰ ਤੁਸੀਂ ਦੇਖੋ, ਜਦੋਂ ਤੁਸੀਂ ਬੈਠਣ ਲੱਗਦੇ ਹੋ, ਜਿਨ੍ਹਾਂ ਨੇ ਤੁਹਾਨੂੰ ਅੱਜ ਤੱਕ ਕਾਬੂ ਕੀਤਾ ਹੋਇਆ ਉਹ ਵੀ ਪਿੱਛੇ ਆ ਜਾਂਦੇ, ਉਹ ਵਿਚਾਰ ਦਿੰਦੇ। ਇਹੀ ਪੰਜੇ ਦੂਤ ਵਿਚਾਰ ਦੇ ਰਹੇ ਆ, ਵਿਚਾਰਾਂ ਦੇ ਵਿੱਚ ਸਾਡਾ ਪਿਆਰ ਪਵਾਇਆ ਹੋਇਆ। ਸਿੱਧਾ ਵਿਚਾਰ ਨਹੀਂ ਦੇਣਗੇ, ਦੇਖ ਲੈਣਗੇ ਇਹਦਾ ਕਿੱਥੇ ਕੁ ਪਿਆਰ ਹੈ, ਜਿਵੇਂ ਕਹਿੰਦੇ ਨੇ ਇਹਦੀ ਨਬਜ ਕਿੱਥੇ ਕੁ ਹੈ, ਉਹੀ ਨੱਪੋ, ਇਹਦਾ ਨੈਗੇਟਿਵ ਪੁਆਇੰਟ ਕਿੱਥੇ ਕੁ ਹੈ, ਜਿੱਥੋਂ ਇਹ ਸਾਡੇ ਵੱਸ ਆਇਆ ਹੋਇਆ। ਤੇ ਜਦੋਂ ਆਪਾਂ ਸਹਿਜ 'ਚ ਬੈਠੇ ਹੁੰਦੇ ਆ, ਫਿਰ ਉਹੋ ਜਿਹਾ ਨੈਗੇਟਿਵ ਵਿਚਾਰ ਦੇਣਗੇ। ਜਿਸ ਤਰ੍ਹਾਂ ਕਿਸੇ ਨੂੰ ਘਰ ਦੇ ਨਾਲ ਪ੍ਰੇਮ ਹੈ, ਉਹਨੂੰ ਅੰਦਰੋਂ ਹੌਲੀ ਜਿਹੀ ਨੇ ਵਿਚਾਰ ਦੇਣਗੇ। ਆਪਸ ਦੇ ਵਿੱਚ ਗੱਲਾਂ ਕਰਦੇ ਆ ਇਹ ਪੰਜੇ ਅੰਦਰ ਸਾਡੇ, ਆਪਸ ਵਿੱਚ ਗੱਲਾਂ ਕਰਨ ਲੱਗ ਜਾਂਦੇ ਆ ਵੀ ਘਰ ਦਾ ਜਿਹੜਾ ਕੰਮ ਸੀਗਾ ਉਹ ਕਰਨ ਵਾਲਾ ਪਿਆ ਸੀ, ਆਪਾਂ ਇੱਥੇ ਆ ਗਏ, ਕਰਨ ਵਾਲਾ ਸੀਗਾ, ਖੇਤ ਵੀ ਜਾਣਾ ਸੀਗਾ, ਛੇਤੀ ਚੱਲਾਂਗੇ। ਮਨ ਬੈਠਾ ਧਿਆਨ ਦੇ ਵਿੱਚ, ਮਨ ਇੱਥੇ ਬੈਠਾ, ਇਹ ਪਿੱਛੇ ਇੱਥੋਂ ਸੁਣਾਉਣ ਲੱਗ ਜਾਂਦੇ ਆ ਮਨ ਦੇ ਕੰਨਾਂ ਨੂੰ, ਆਹ ਕੰਨ ਨਹੀਂ ਸੁਣਦੇ, ਅੰਦਰਲੇ ਕੰਨ। ਤੇ ਮਨ ਸੁਣਨ ਦਾ ਧਿਆਨ ਛੱਡ ਕੇ ਤੇ ਫੁਰਨਿਆਂ ਵਿੱਚ ਫੇਰ ਆ ਜਾਂਦਾ, ਇਹਨਾਂ ਦੇ ਵੱਸ ਫੇਰ ਹੋ ਜਾਂਦਾ। ਫਿਰ ਕਿਤੇ ਇੱਥੇ ਬੈਠੇ ਨੂੰ ਕਾਮ ਦੀ ਵਿਚਾਰ ਛੇੜ ਲਈ।